ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਨਵੇਂ ਟੌਪਿਕ ਤੇ ਵੀਡੀਓ। ਤੇ ਜਿਵੇਂ ਕਿ ਆਪਾਂ ਖਾਲੀ ਬੋਤਲਾਂ ਹੁੰਦੀਆਂ ਆਪਣੇ ਘਰੇ ਜੀ, ਤੇ ਆਪਾਂ ਅਕਸਰ ਹੀ ਇਹ ਸਿੱਟ ਦਿੰਨੇ ਆਂਗੇ ਬੇਕਾਰ ਸਮਝ ਕੇ, ਤੇ ਇਹਨਾਂ ਤੋਂ ਆਪਾਂ ਬਹੁਤ ਵਧੀਆ ਚੀਜ਼ ਬਣਾ ਸਕਦੇ ਆਂਗੇ। ਤੇ ਜਿਵੇਂ ਆਪਾਂ ਗਰਮੀਆਂ ਦੇ ਵਿੱਚ ਜੀ ਅਕਸਰ ਹੀ ਠੰਡੇ ਵਗੈਰਾ ਲਿਆਉਂਦੇ ਰਹਿੰਦੇ ਘਰ ਦੇ ਵਿੱਚ, ਤੇ ਜਾਂ ਆਪਣੇ ਇਦਾਂ ਦੀਆਂ ਤੇਲ ਦੀਆਂ ਬੋਤਲਾਂ ਹੁੰਦੀਆਂ ਵੱਡੀਆਂ, ਤੇ ਇਹ ਹੁੰਦੀਆਂ ਫਾਲਤੂ ਪਈਆਂ, ਤੇ ਆਪਾਂ ਸਿੱਟ ਦਿੰਨੇ ਆ ਬੇਕਾਰ ਸਮਝ ਕੇ ਇਹਨਾਂ ਨੂੰ ਜਦੋਂ ਇਹ ਖਾਲੀ ਹੋ ਜਾਂਦੀਆਂ। ਤੇ ਅੱਜ ਤੋਂ ਬਾਅਦ ਜੀ ਇਹ ਸਿੱਟਣੀਆਂ ਨਹੀਂ, ਤੇ ਇਹ ਚੀਜ਼ ਤੁਸੀਂ ਵੀ ਘਰ 'ਚ ਬਣਾਓ ਤੇ ਬਹੁਤ ਵਧੀਆ ਇਹ ਚੀਜ਼ ਬਣਦੀ ਹੈਗੀ। ਤੇ ਇਹ ਜਿਹੜੀ ਆਪਾਂ ਚੀਜ਼ ਬਣਾ ਕੇ ਦਿਖਾਉਣ ਲੱਗੇ ਅੱਜ ਤੁਹਾਨੂੰ, ਤੇ ਜੇਕਰ ਤੁਸੀਂ ਬਣਾ ਲਓਗੇ ਇਸ ਬੋਤਲਾਂ ਤੋਂ ਘਰ ਦੇ ਵਿੱਚ, ਵਿੱਚੋਂ ਬਾਹਰੋਂ ਵਾਰ-ਵਾਰ ਖਰੀਦਣ ਦੀ ਲੋੜ ਨਹੀਂ ਪੈਣੀ ਹੈਗੀ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇੱਥੇ ਆਪਾਂ ਇਹ ਲੈ ਲਈਆਂ ਖਾਲੀ ਬੋਤਲਾਂ, ਦੋ ਦੋ ਲੀਟਰ ਵਾਲੀਆਂ ਲੈਤੀਆਂ ਆਪਾਂ ਤਿੰਨੇ ਬੋਤਲਾਂ ਇਹ। ਇੱਥੇ ਆਪਾਂ ਨੂੰ ਚਾਹੀਦਾ ਜੀ ਇੱਕ ਬਲੇਡ ਜਾਂ ਚਾਕੂ। ਤੇ ਹੁਣ ਆਪਾਂ ਬੋਤਲਾਂ ਨੂੰ ਇੱਥੋਂ ਕੱਟ ਲੈਣਾਗਾ ਇਸ ਤਰੀਕੇ ਨਾਲ। ਪਹਿਲਾਂ ਆਪਾਂ ਇਹਨਾਂ ਦੇ ਰੈਪਰ ਤਾਰ ਦਾਂਗੇ, ਇਹ ਜਿਹੜੇ ਰੈਪਰ ਲੱਗੇ ਹੋਏ ਉੱਪਰ। ਤੇ ਲਓ ਜੀ, ਹੁਣ ਆਪਾਂ ਇੰਨੀ ਕੁ ਇਹ ਛੱਡ ਕੇ ਨਾ ਬੋਤਲ, ਤੇ ਆਪਾਂ ਇੰਨੀ ਇੰਨੀ ਇਹ ਵੱਢ ਦਾਂਗੇ ਬਲੇਡ ਨਾਲ, ਅਲੱਗ ਕਰ ਦਾਂਗੇ ਸਾਰੀ। ਇਸ ਤਰੀਕੇ ਨਾਲ ਆਪਾਂ ਗੋਲ ਗੋਲ ਇਹਨੂੰ ਕੱਟ ਦਾਂਗੇ। ਤੇ ਲਓ ਜੀ, ਹੁਣ ਆਪਾਂ ਤਿੰਨੇ ਬੋਤਲਾਂ ਇਹ ਹੇਠਾਂ ਤੋਂ ਵੱਢ ਲਈਆਂ ਇਸ ਤਰੀਕੇ ਨਾਲ। ਤੇ ਆਪਾਂ ਇਹ ਵੀ ਸਿੱਟਣੀ ਨਹੀਂ ਹੈਗੀ, ਇਹ ਵੀ ਆਪਾਂ ਕੰਮ ਤੁਹਾਨੂੰ ਦੱਸਦੇ ਆਂ, ਇਹ ਵੀ ਵਰਤਾਂਗੇ ਆਪਾਂ। ਜਿਵੇਂ ਕਿ ਆਪਾਂ ਸਾਬਣ ਵਗੈਰਾ ਰੱਖਣੀ ਹੁੰਦੀ ਹੈਗੀ ਕੰਧ ਦੇ ਵਿੱਚ, ਆਪਾਂ ਇੱਥੋਂ ਮੇਖ ਕੱਢ ਸਕਦੇ ਹਾਂ ਇੱਕ ਇਸ ਤਰੀਕੇ ਨਾਲ, ਇਹਨੂੰ ਇਸ ਤਰੀਕੇ ਨਾਲ ਇੱਥੇ ਮੇਖ ਲਾ ਕੇ ਤੇ ਇਹਦੇ ਵਿੱਚ ਆਪਾਂ ਸਾਬਣ ਵਗੈਰਾ ਰੱਖ ਸਕਦੇ ਹਾਂ, ਸਿੰਕ ਕੋਲੇ ਟੰਗ ਸਕਦੇ ਹਾਂਗੇ। ਤੇ ਇਹਦੇ ਵਿੱਚ ਆਪਾਂ ਹੋਲ ਕਰ ਦਾਂਗੇ ਗਰਮ ਕਰਕੇ, ਜਿਵੇਂ ਕੋਈ ਆਹ ਹੁੰਦਾ ਪੇਚਕਸ ਵਗੈਰਾ, ਗਰਮ ਕਰਕੇ ਇੱਕ ਇੱਕ ਹੋਲ ਕਰ ਦਾਂਗੇ ਤੇ ਆਪਾਂ ਇਹਨੂੰ ਕੰਧ 'ਚ ਗੱਡ ਕੇ ਤੇ ਬਹੁਤ ਹੀ ਵਧੀਆ ਸਾਬਣ ਟੰਗਣ ਵਾਸਤੇ ਸਾਬਣ ਟੰਗਣ ਵਾਸਤੇ ਬਣਾ ਸਕਦੇ ਹਾਂਗੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬੋਤਲਾਂ ਦਾ ਪ੍ਰਯੋਗ। ਤੇ ਇਹ ਆਪਾਂ ਬੋਤਲ ਇਸੇ ਤਰ੍ਹਾਂ ਹੀ ਰੱਖ ਲਾਂਗੇ ਜੀ ਉੱਪਰ, ਤੇ ਦੋ ਬੋਤਲਾਂ ਆਪਾਂ ਇੱਥੋਂ ਤੱਕ ਵੱਢ ਲਾਂਗੇ, ਉੱਪਰੋਂ ਇਹਨਾਂ ਦੇ ਮੂੰਹ ਵੱਢ ਦਾਂਗੇ ਦੋ ਬੋਤਲਾਂ ਦੇ। ਹੁਣ ਆਪਾਂ ਇੱਥੋਂ ਵੱਢਣੀ ਸ਼ੁਰੂ ਕਰ ਦਾਂਗੇ ਇਹ ਇਸ ਤਰੀਕੇ ਨਾਲ ਵੱਢ ਲਾਂਗੇ ਇਹਨੂੰ ਆਪਾਂ।
ਇਹ ਦੂਸਰੀ ਬੋਤਲ ਵੀ ਆਪਾਂ ਇਸੇ ਤਰੀਕੇ ਨਾਲ ਹੀ ਵੱਢ ਲਾਂਗੇ ਜੀ। ਤੇ ਹੁਣ ਆਪਾਂ ਇੱਥੋਂ ਕੱਟ ਲਗਾ ਲਾਂਗੇ ਜੀ ਇਹਦੇ ਬੋਤਲ ਦੇ। ਇਸ ਤਰੀਕੇ ਨਾਲ ਆਪਾਂ ਲੰਬੇ ਲੰਬੇ ਕੱਟ ਲਗਾ ਲਾਂਗੇ ਇੱਥੋਂ ਤੱਕ, ਆ ਇੱਥੋਂ ਤੱਕ ਲਗਾਉਣੇ ਹੈਗੇ ਇਸ ਹਿਸਾਬ ਨਾਲ। ਇਸ ਤਰੀਕੇ ਨਾਲ ਜੀ। ਜੇਕਰ ਤੁਹਾਡੇ ਤੋਂ ਚਾਕੂ ਵਗੈਰਾ ਨਾਲ ਨਹੀਂ ਲੋਟ ਆਉਂਦੀਆਂ, ਬਲੇਡ ਨਾਲ ਨਹੀਂ ਵੱਢੀਆਂ ਜਾਂਦੀਆਂ, ਤਾਂ ਕੈਂਚੀ ਨਾਲ ਇਹ ਬਹੁਤ ਸੌਖੇ ਤਰੀਕੇ ਨਾਲ ਆਪਾਂ ਵੱਢ ਸਕਦੇ ਹਾਂ। ਇਹ ਕੈਂਚੀ ਨਾਲ ਬਹੁਤ ਵਧੀਆ ਇਹ ਵੱਢੀਆਂ ਜਾਂਦੀਆਂ ਇਹ ਇਸ ਤਰੀਕੇ ਨਾਲ। ਤੇ ਕੈਂਚੀ ਨਾਲ ਹੀ ਕੱਟਾਂਗੇ ਆਪਾਂ ਇਹਨੂੰ, ਸਾਰੀਆਂ ਨੂੰ ਕੱਟ ਲਾਂਗੇ ਆਪਾਂ। ਇਸ ਤਰੀਕੇ ਨਾਲ ਕੱਟ ਲੈਣਾ ਬਰੀਕ ਬਰੀਕ, ਇਹ ਇਸ ਤਰੀਕੇ ਨਾਲ ਕੱਟ ਲਾਂਗੇ ਆਪਾਂ ਧੁਰ ਤੱਕ। ਲਓ ਜੀ, ਇਹ ਆਪਾਂ ਬੋਤਲ ਕੱਟ ਲਈ ਇੱਥੋਂ ਤੱਕ ਸਾਰੀ ਇਸ ਤਰੀਕੇ ਨਾਲ ਬਰੀਕ ਬਰੀਕ, ਤੇ ਆਪਾਂ ਸਾਰੇ ਪਾਸੋਂ ਬਰੀਕ ਬਰੀਕ ਤਾਰਾਂ ਇਹ ਕੱਟ ਲਈਆਂ ਇਸ ਤਰੀਕੇ ਨਾਲ। ਤੇ ਹੁਣ ਇਸੇ ਤਰੀਕੇ ਨਾਲ ਹੀ ਆਪਾਂ ਇਹ ਬੋਤਲਾਂ ਕੱਟ ਲਾਂਗੇ, ਇੰਨੀਆਂ ਇੰਨੀਆਂ ਛੱਡ ਕੇ ਬੋਤਲਾਂ, ਤੇ ਇਧਰੋਂ ਆਪਾਂ ਕੱਟ ਲਗਾ ਲਾਂਗੇ ਸਾਰੇ, ਇੰਨੀਆਂ ਇੰਨੀਆਂ ਬੋਤਲਾਂ ਕੱਟ ਲਾਂਗੇ। ਇੰਨੀ ਬੋਤਲ ਛੱਡ ਲੈਣੀ ਆਪਾਂ ਉੱਪਰੋਂ ਇਸ ਤਰੀਕੇ ਨਾਲ ਹੀ। ਤੇ ਹੁਣ ਇਹ ਆਪਾਂ ਦੋਨੇ ਬੋਤਲਾਂ ਕੱਟ ਕੇ ਤੁਹਾਨੂੰ ਦਿਖਾਉਨੇ ਆ। ਲਓ ਜੀ, ਹੁਣ ਆਪਾਂ ਇਹ ਦੋਨੋਂ ਬੋਤਲਾਂ ਵੀ ਇਸ ਤਰੀਕੇ ਨਾਲ ਕੱਟ ਲਈਆਂ। ਤੇ ਹੁਣ ਆਪਾਂ ਇਹ ਬੋਤਲ ਨੂੰ ਇਹਦੇ ਵਿੱਚ ਪਾ ਲਾਂਗੇ ਇਸ ਤਰੀਕੇ ਨਾਲ। ਤੇ ਇਸੇ ਤਰੀਕੇ ਨਾਲ ਹੀ ਆਪਾਂ ਇਹ ਤੀਸਰੀ ਬੋਤਲ ਵੀ ਇਹਦੇ ਵਿੱਚ ਪਾ ਦਾਂਗੇ। ਇਸ ਤਰੀਕੇ ਨਾਲ ਆਪਾਂ ਬੋਤਲਾਂ ਸੈੱਟ ਕਰ ਲਈਆਂ ਜੀ। ਤਿੰਨੇ ਨਟ ਆਪਾਂ ਇਸ ਤਰੀਕੇ ਨਾਲ ਕੱਸ ਲਏ ਇਹ ਉੱਪਰਲੀ ਸਾਈਡ ਬੋਤਲ 'ਚ। ਹੁਣ ਆਪਾਂ ਇਹਦੇ ਵਿੱਚ ਇਹ ਪੈਪ ਜੜ ਦਾਂਗੇ ਲੋਹੇ ਦਾ, ਇਹਦੇ ਵਿੱਚ ਫਿੱਟ ਕਰ ਦਾਂਗੇ ਇਸ ਤਰੀਕੇ ਨਾਲ।
ਤੇ ਲਓ ਜੀ, ਆਪਣਾ ਬਹੁਤ ਸੋਹਣਾ ਝਾੜੂ ਬਣ ਕੇ ਤਿਆਰ ਆ ਹੁਣ। ਤੇ ਵੈਸੇ ਤਾਂ ਇਦਾਂ ਹੀ ਠੀਕ ਲੱਗਦਾ, ਪਰ ਇਹ ਤੇ ਆਪਾਂ ਸ਼ੋਅ ਵਾਸਤੇ ਥੋੜੀ ਟੇਪ ਲਪੇਟ ਦਾਂਗੇ ਤੇ ਜਿਹੜਾ ਇਦੂੰ ਜ਼ਿਆਦਾ ਸੋਹਣਾ ਲੱਗੂਗਾ ਟੇਪ ਨਾਲ। ਇਸ ਤਰੀਕੇ ਨਾਲ ਆਪਾਂ ਸਾਰੇ ਤੇ ਲਪੇਟ ਲਾਂਗੇ ਟੇਪ, ਕਿਸੇ ਵੀ ਕਲਰ ਦੀ ਟੇਪ ਲੈ ਸਕਦੇ ਆਂਗੇ। ਤੇ ਲਓ ਜੀ, ਹੁਣ ਆਪਣਾ ਝਾੜੂ ਬਣ ਕੇ ਵੇਖੋ ਕਿੰਨਾ ਸੋਹਣਾ ਤਿਆਰ ਹੈਗਾ। ਤੇ ਆਪਾਂ ਲੰਬੀ ਪਾਈਪ ਲਾਤੀ ਇਹਦੇ ਵਿੱਚ ਲੋਹੇ ਦੀ, ਤੇ ਜੇਕਰ ਤੁਹਾ ਜੇਕਰ ਤੁਹਾਡੇ ਕੋਲ ਲੱਕੜੀ ਦਾ ਡੰਡਾ ਹੈਗਾ ਤਾਂ ਤੁਸੀਂ ਉਹ ਇਹਦੇ ਵਿੱਚ ਸੈੱਟ ਕਰ ਸਕਦੇ ਆ। ਤੇ ਦੇਖੋ ਜੀ, ਲੱਗਦਾ ਹੀ ਨਹੀਂ ਹੈਗਾ ਆਪਾਂ ਇਹ ਘਰੇ ਤਿਆਰ ਕੀਤਾ ਝਾੜੂ ਇਹ, ਤੇ ਬਹੁਤ ਹੀ ਵਧੀਆ ਇਹ ਕੰਮ ਵੀ ਕਰਦਾਗਾ। ਤੇ ਦੇਖੋ ਜੀ, ਕਿੰਨਾ ਵਧੀਆ ਝਾੜੂ ਬਣ ਗਿਆ ਆਪਣਾ। ਤੇ ਇਸ ਤਰੀਕੇ ਨਾਲ ਤੁਸੀਂ ਵੀ ਹੁਣ ਬੋਤਲਾਂ ਬਿਲਕੁਲ ਵੀ ਨਹੀਂ ਸੁੱਟਣੀਆਂ ਖਾਲੀ ਇਹ ਕਬਾੜ ਸਮਝ ਕੇ, ਤੇ ਇਸ ਤਰੀਕੇ ਨਾਲ ਝਾੜੂ ਘਰ ਦੇ ਵਿੱਚ ਤਿਆਰ ਕਰ ਸਕਦੇ ਆ। ਤੇ ਬਾਜ਼ਾਰੋਂ ਆਪਾਂ ਨੂੰ ਝਾੜੂ ਲਿਆਉਣ ਦੀ ਲੋੜ ਨਹੀਂ ਹੈਗੀ ਜੀ, ਘਰ ਵਿੱਚ ਹੀ ਆਪਾਂ ਝਾੜੂ ਬਣਾ ਸਕਦੇ ਇਸ ਤਰੀਕੇ ਨਾਲ, ਬਹੁਤ ਹੀ ਸੋਹਣਾ, ਤੇ ਨਾ ਇਹ ਛੇਤੀ ਟੁੱਟੇ ਜੀ। ਤੇ ਲਓ ਜੀ, ਇਹ ਇਹਦੇ ਨਾਲ ਆਪਾਂ ਨਾ ਜਿਹੜੇ ਆਪਣੇ ਘਰ ਦੇ ਵਿੱਚ ਜਾਲੇ ਵਗੈਰਾ ਲੱਗ ਜਾਂਦੇ ਆ ਤੇ ਉਹ ਵੀ ਆਪਾਂ ਬੜੀ ਆਸਾਨੀ ਨਾਲ ਸਾਫ਼ ਕਰ ਸਕਦੇ ਆ ਐਵੇਂ। ਤੇ ਤਾਕੀਆਂ ਵਗੈਰਾ ਤੋਂ ਵੀ, ਜਿਵੇਂ ਤਾਕੀਆਂ ਤੇ ਜਾਲੇ ਜੁਲੇ ਲੱਗ ਜਾਂਦੇ, ਰੇਤਾ ਮਿੱਟੀ, ਉਹ ਵੀ ਆਪਾਂ ਸਾਫ਼ ਕਰ ਸਕਦੇ ਆ ਬਹੁਤ ਹੀ ਸੌਖੇ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਬਹੁਤ ਕੰਮ ਲੈ ਸਕਦੇ ਹਾਂ ਖਾਲੀ ਪਈਆਂ ਬੋਤਲਾਂ ਤੋਂ, ਤੇ ਬਹੁਤ ਵਧੀਆ ਚੀਜ਼ ਇਹ ਬਣ ਜਾਂਦੀ ਆ ਕੰਮ ਦੀ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀ। ਇੱਕ ਵਾਰ ਤੁਸੀਂ ਵੀ ਟਰਾਈ ਜ਼ਰੂਰ ਕਰਨਾ ਜੀ, ਘਰ 'ਚ ਝਾੜੂ ਬਣਾ ਕੇ ਵੇਖਣਾ। ਤੇ ਚਲੋ ਜੀ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।